ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਲਓ ਜੀ, ਅੱਜ ਪਹੁੰਚੇ ਆਪਾਂ ਸ਼ਹਿਰ ਮਲੇਰਕੋਟਲੇ। ਮਲੇਰਕੋਟਲੇ ਸ਼ਹਿਰ 'ਚ ਜਿਵੇਂ ਐਤਵਾਰ ਨੂੰ ਤੁਹਾਨੂੰ ਪਤਾ ਲੱਗਦੀ ਆ ਬਹੁਤ ਵੱਡੀ ਸੇਲ, ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾਈ ਆ। ਤੇ ਹੁਣ ਕੁਛ ਗਰਮੀਆਂ ਦੇ ਕੱਪੜੇ ਸੇਲਾਂ 'ਚ ਆ ਗਏ ਤੇ ਬਹੁਤ ਸਸਤੀ ਤੇ ਵਧੀਆ ਕੱਪੜਾ ਇੱਥੋਂ ਰੇਟ ਦੇ ਹਿਸਾਬ ਨਾਲ ਹੁੰਦਾ। ਤੇ ਅੱਜ ਦਿਖਾਉਂਦੇ ਆ ਤੁਹਾਨੂੰ ਮਲੇਰਕੋਟਲੇ ਦੀ ਇਹ ਸੇਲ। ਤੇ ਇੱਧਰ ਦੇਖੋ ਜੀ, ਇਹ ਮਲੇਰਕੋਟਲੇ ਦੇ ਲੋਹਾ ਬਾਜ਼ਾਰ 'ਚ ਲੱਗਦੀ ਆ ਸੇਲ। ਆਹ ਦੇਖੋ, ਇੱਥੋਂ ਸ਼ੁਰੂ ਹੋ ਜਾਂਦੀ ਆ ਇਹ ਤੇ ਅੱਗੇ ਚੱਲਦੇ ਆ ਆਪਾਂ। ਆ ਇੱਥੇ ਬੱਚਿਆਂ ਦੇ ਕੱਪੜੇ, ਚੱਪਲਾਂ ਵਗੈਰਾ ਤੁਹਾਨੂੰ ਬਹੁਤ ਵਧੀਆ ਰੇਟਾਂ ਤੇ ਮਿਲ ਜਾਣੀਆਂ ਨੇ। ਇਹ ਸੌ, ਦੋ ਸੌ ਹੀ, ਪੰਜਾਹ, ਸੌ, ਦੋ ਸੌ 'ਚ ਮਿਲ ਜਾਣੇ ਨੇ। ਆਹ ਦੁਪੱਟੇ ਲੇਡੀਜ਼ ਦੇ ਪੰਜਾਹ ਸੌ ਰੁਪਏ 'ਚ, ਤੇ ਆਹ ਸੂਟ ਮਿਲ ਜਾਣੇ ਨੇ ਲੇਡੀਜ਼। ਆਹ ਜੈਂਟਸ ਦੀ ਆ ਜਿਹੜੀਆਂ ਪੈਂਟਾਂ ਸ਼ਰਟਾਂ, ਆਹ ਲੇਡੀਜ਼ ਸੂਟ ਤਿੰਨ ਤਿੰਨ ਸੌ ਰੁਪਏ ਨੂੰ ਮਿਲ ਜਾਣੇ ਨੇ ਤੁਹਾਨੂੰ ਜੀ। ਤੇ ਇੱਧਰ ਤੁਹਾਨੂੰ ਥੋੜ੍ਹਾ ਥੋੜ੍ਹਾ ਦਿਖਾਉਂਦੇ ਜਾਂਦੇ ਹਾਂ ਸਾਰਾ ਕੁਛ। ਇੱਧਰ ਚੂੜੀਆਂ ਵਗੈਰਾ ਲੇਡੀਜ਼ ਲਈ ਤੁਹਾਨੂੰ ਮਿਲ ਜਾਣੀਆਂ ਨੇ ਸਾਰੀਆਂ। ਕਿੰਨੇ ਰੁਪਏ ਦਰਜਨ ਆ?
ਪੱਚੀ ਰੁਪਏ ਦਰਜਨ।
ਪੱਚੀ ਰੁਪਏ ਦਰਜਨ 'ਚ ਤੁਹਾਨੂੰ ਆਹ ਸਾਰੀਆਂ ਚੂੜੀਆਂ ਵਗੈਰਾ ਮਿਲ ਜਾਣੀਆਂ ਨੇ ਜੀ। ਅੱਗੇ ਚੱਲਦੇ ਹਾਂ, ਅੱਗੇ ਆ ਸ਼ਰਟਾਂ ਜੈਂਟਸ ਦੀਆਂ, ਇਹ ਵੀ ਤੁਹਾਨੂੰ ਮਿਲ ਜਾਣੀਆਂ ਨੇ। ਇੱਧਰ ਆ ਜੈਂਟਸ ਦੀਆਂ ਲੋਅਰਾਂ ਸ਼ਰਟਾਂ।
ਵੱਡੀਆਂ ਲੋਰਾਂ
ਆ ਲੋਅਰਾਂ ਦਾ ਕੀ ਰੇਟ ਆ ਵੀਰੇ?
ਇੱਕ ਸੌ ਤੀਹ ਰੁਪਏ ਦੀ ਹੈ।
ਕਿੰਨੇ?
ਇੱਕ ਸੌ ਤੀਹ।
ਇੱਕ ਸੌ ਤੀਹ। ਇੱਕ ਸੌ ਤੀਹ ਰੁਪਏ 'ਚ ਤੁਹਾਨੂੰ ਇੱਦਾਂ ਦੀਆਂ ਲੋਅਰਾਂ ਉੱਥੋਂ ਮਿਲ ਜਾਣੀਆਂ ਨੇ। ਤੇ ਆ ਸ਼ਰਟਾਂ ਦਾ ਕੀ ਰੇਟ ਹੈ ਜੀ?
ਸ਼ਰਟ ਹੈਗੀ ਇੱਕ ਸੌ ਅੱਸੀ।
ਇੱਕ ਸੌ ਸ਼ਰਟ ਇੱਕ ਸੌ ਅੱਸੀ ਰੁਪਏ 'ਚ ਤੁਹਾਨੂੰ ਮਿਲ ਜਾਣੀ ਹੈ ਜੀ।
ਇੱਕ ਸੌ ਅੱਸੀ।
ਇੱਧਰ ਚੂੜੇ ਵਗੈਰਾ ਮਿਲ ਜਾਣੇ ਨੇ ਤੁਹਾਨੂੰ। ਆਹ ਦੇਖੋ, ਫੈਂਸੀ ਚੂੜੇ ਪਏ ਨੇ। ਇੱਧਰ ਲੇਡੀਜ਼ ਦੇ ਸੂਟ ਚਾਰ ਚਾਰ ਸੌ, ਪੰਜ ਪੰਜ ਸੌ ਰੁਪਏ 'ਚ ਤੁਹਾਨੂੰ ਇੱਦਾਂ ਦੇ ਸੂਟ ਮਿਲ ਜਾਣੇ ਨੇ ਜੀ। ਬਹੁਤ ਵਧੀਆ ਕੁਆਲਿਟੀ ਰੇਟ ਦੇ ਹਿਸਾਬ ਨਾਲ ਤੁਹਾਨੂੰ ਮਿਲ ਜਾਣੀ ਆ ਤੇ ਬਹੁਤ ਵੱਡੀ ਸੇਲ ਆ ਇਹ। ਇੱਧਰ ਦੇਖੋ, ਹੋਰ ਅੱਧੇ ਬੰਦੇ ਉਹ ਫਿਰਦੇ ਨੇ। ਇੱਧਰ ਆਓ, ਦੇਖੋ ਲੇਡੀਜ਼ ਦੇ ਪਜਾਮੇ ਸੌ ਸੌ ਰੁਪਏ 'ਚ ਤੁਹਾਨੂੰ ਮਿਲ ਜਾਂਦੇ ਆ। ਰੁਮਾਲਾ
ਨਾਈਟ ਸੂਟ ਵਗੈਰਾ।
ਰੁਮਾਲਾ ਬੱਚਿਆਂ ਦੀ ਆ, ਪੰਜਾਬ ਵਾਲੀ ਆ ਟੀ ਸ਼ਰਟ ਤੁਹਾਨੂੰ ਸੌ ਸੌ, ਪੰਜਾਹ ਪੰਜਾਹ ਰੁਪਏ 'ਚ ਇੱਥੋਂ ਮਿਲ ਜਾਣੀਆਂ ਨੇ ਜੀ। ਆ ਜੈਂਟਸ ਦੀਆਂ ਟੀ ਸ਼ਰਟਾਂ ਦੇਖੋ, ਕਿੰਨੇ ਰੁਪਈਏ?
ਡੇਢ ਸੌ।
ਡੇਢ ਸੌ ਰੁਪਏ 'ਚ ਤੁਹਾਨੂੰ ਇੱਦਾਂ ਦੀਆਂ ਟੀ ਸ਼ਰਟਾਂ ਮਿਲ ਜਾਣੀਆਂ ਨੇ।
ਸਾਰੇ
ਕਲਰ ਦੇਖੋ,
ਕਾਲਰ ਵਾਲੀ ਲੈ ਲਓ ਚਾਹੇ
ਡੇਢ ਸੌ ਰੁਪਏ 'ਚ ਤੁਹਾਨੂੰ ਮਿਲ ਜਾਣੇ ਨੇ।
ਲੈ ਲਓ।
ਕਲਰ ਅਲੱਗ-ਅਲੱਗ, ਜਿਹੜਾ ਮਰਜ਼ੀ ਕਲਰ ਤੁਹਾਨੂੰ ਆ ਵੀ ਡੇਢ ਸੌ। ਤੇ ਆ ਲੋਅਰ ਪੰਜਾਬ ਵਾਲੀ ਲੋਅਰ ਦੋ ਸੌ ਢਾਈ ਸੌ ਤੱਕ ਤੁਹਾਨੂੰ ਵਧੀਆ ਮਿਲ ਜਾਣੀ ਆ, ਡੇਢ ਸੌ ਤੋਂ ਸ਼ੁਰੂ ਹੋ ਜਾਂਦੀ ਆ। ਆਹ ਸ਼ਰਟਾਂ ਵੀ ਤੁਹਾਨੂੰ ਡੇਢ ਡੇਢ ਸੌ ਰੁਪਏ 'ਚ ਇੱਥੋਂ ਮਿਲ ਜਾਣੀਆਂ ਨੇ ਜੀ। ਤੇ ਆਹ ਹੋਰ ਸਮਾਨ ਲੇਡੀਜ਼ ਲਈ ਤੇ ਆਹ ਮੇਕਅਪ ਦਾ ਸਮਾਨ ਅੱਗੇ। ਇੱਧਰ ਆਹ ਲਹਿੰਗੇ ਵਗੈਰਾ ਮਿਲ ਜਾਣੇ ਨੇ ਜੀ ਅੱਗੇ, ਇਹ ਵੀ ਤੁਹਾਨੂੰ ਇੱਥੇ ਮਿਲ ਜਾਣੇ ਨੇ ਜੀ ਹਜ਼ਾਰ ਹਜ਼ਾਰ ਰੁਪਈਏ 'ਚ। ਬਹੁਤ ਵਧੀਆ ਵਿਦ ਦੁਪੱਟਾ। ਇੱਧਰ ਭਾਂਡੇ ਵਗੈਰਾ ਮਿਲ ਜਾਣੇ ਨੇ ਜੀ। ਭਾਂਡੇ ਸਾਰੇ ਇੱਥੋਂ ਤੁਹਾਨੂੰ ਘਰੇਲੂ ਵਰਤੋਂ ਲਈ ਮਿਲ ਜਾਣੇ ਨੇ।
ਇੱਧਰ ਲੋਰਾ ਟੀ-ਸ਼ਰਟ ਆ, ਸੌ ਰੁਪਏ ਦੀ ਟੀ-ਸ਼ਰਟ, ਸੌ ਰੁਪਏ ਦੀ ਜਿਹੜੀ ਮਰਜ਼ੀ ਟੀ-ਸ਼ਰਟ ਇੱਥੋਂ ਇੱਦਾਂ ਦੀ ਮਿਲ ਜਾਣੀ ਆ। ਤੇ ਇੱਧਰ ਲੇਡੀ ਸੂਟਾਂ ਦੇ ਦੁਪੱਟੇ ਮਿਲ ਜਾਣੇ ਨੇ ਜੀ। ਤੇ ਆਹ ਜਿਵੇਂ ਭਾਂਡੇ ਤੁਹਾਨੂੰ ਦਿਖਾਈ ਤੀ, ਇਹਨਾਂ ਵੀਹ ਰੁਪਏ 'ਚ ਤੁਹਾਨੂੰ ਇੱਦਾਂ ਦਾ ਗਲਾਸ ਮਿਲ ਜਾਣਾ। ਇਹ ਵਧੀਆ ਹੁੰਦਾ ਨਾ।
ਗਲਾਸ ਸੋਹਣਾ।
ਹੂੰ ਵੀਹ ਰੁਪਏ 'ਚ ਤੁਹਾਨੂੰ ਮਿਲ ਜਾਣਾ।
ਸੈੱਟ ਪੂਰਾ ਹੈ ਕਿ ਕੱਲਾ ਵੀਹ ਰੁਪਏ ਦਾ ਇਹ? ਮੈਂ ਕੱਲਾ ਵੀਹ ਰੁਪਏ ਦਾ।
ਵੀਹ ਰੁਪਏ ਦਾ ਇੱਕ ਪੀਸ ਆ, ਜਿੰਨੇ ਮਰਜ਼ੀ ਲੈ ਲਓ।
ਕੱਲਾ ਵੀਹ ਦਾ? ਅੱਛਾ।
ਸੌ ਰੁਪਏ ਦੇ ਪੰਜ ਪੀਸ ਤੁਹਾਨੂੰ ਮਿਲ ਜਾਣੇ ਨੇ ਜੀ।
ਆਹ ਦੇ ਸੇਲ ਆ ਵੀਹ ਰੁਪਏ ਦੀ।
ਲੈਣਾ ਲੈਣਾ।
ਤੇ ਅੱਗੇ ਚੱਲਦੇ ਆਂ, ਮੁੜਦੇ ਹੋਏ ਦੇਖਦੇ ਆਂ।
ਬਾਅਦ ਚ ਦੇਖ ਲੈਂਦੇ ਆਉਂਦੇ ਹੋਏ।
ਆਹ ਦੇਖੋ ਇੱਧਰ ਆ ਗਏ, ਇੱਧਰ ਅੱਗੇ ਲੇਡੀਜ਼ ਦੇ ਦੁਪੱਟੇ ਵਗੈਰਾ ਹੀ। ਆਓ ਦੇਖੋ ਵਧੀਆ ਵਧੀਆ ਲੇਡੀਜ਼ ਦੇ ਦੁਪੱਟੇ ਆ, ਸੂਟ ਵਗੈਰਾ।
ਇਹ ਦੁਪੱਟਾ ਹੈ ਜੀ ਸਾਰਾ।
ਕੀ ਰੇਟ ਹੈ ਜੀ ਇਹਨਾਂ ਦਾ ਦੁਪੱਟੇ ਦਾ?
ਇਹ ਡੇਢ ਸੌ ਰੁਪਏ ਪੀਸ ਹੈ ਜੀ, ਬਾਕੀ ਡੇਢ ਸੌ ਦੇ ਦੋ ਵਾਲੇ ਵੀ
ਡੇਢ ਸੌ ਰੁਪਏ ਦਾ ਪੀਸ ਆ ਦੁਪੱਟੇ ਦਾ। ਤੇ ਇੱਧਰ ਡੇਢ ਸੌ ਦੇ ਦੋ ਵਾਲੇ ਵੀ ਹੈਗੇ ਜੀ, ਡੇਢ ਸੌ ਰੁਪਏ ਦੇ ਦੋ ਦੁਪੱਟੇ ਲੇਡੀਜ਼ ਦੇ।
ਆਹ ਵੀ ਦਿਖਾਇਆ ਤੈਨੂੰ ਮੈਂ ਢਾਈ ਸੌ ਵਾਲਾ ਕੈਮਰਿਕ ਕਾਟਨ ਨਾ, ਢਾਈ ਸੌ ਦਾ।
ਆਹ ਸਾਰੇ ਸੂਟ ਜਿਹੜੇ ਤੁਸੀਂ ਪ੍ਰਿੰਟ ਦੇਖ ਰਹੇ ਹੋ ਕੈਮਰਿਕ ਕਾਟਨ, ਢਾਈ ਸੌ ਰੁਪਏ 'ਚ ਤੁਹਾਨੂੰ ਸੂਟ ਮਿਲ ਜਾਣਾ ਪੂਰਾ ਹੀ।
ਇਹ ਕਿਹੜਾ ਆ ਗਿਆ?
ਇਹ ਪਿਓਰ ਕਾਟਨ ਸਾਢੇ ਤਿੰਨ ਸੌ ਰੁਪਏ 'ਚ, ਇਹ ਸਾਢੇ ਤਿੰਨ ਸੌ ਰੁਪਏ 'ਚ ਤੁਹਾਨੂੰ ਮਿਲ ਜਾਣਾ ਜੀ ਇੱਥੋਂ ਸੇਲ 'ਚੋਂ, ਬਹੁਤ ਵਧੀਆ ਕੁਆਲਿਟੀ ਰੇਟ ਦੇ ਹਿਸਾਬ ਨਾਲ।
ਓਕੇ, ਲਓ ਵੀ ਥ੍ਰੈਡ ਵਰਕ
ਥਰੈਡ ਵਰਕ, ਇਹ ਕੀ ਰੇਟ ਹੈ ਜੀ?
ਪੰਜ ਸੌ ਦਾ। ਇਹ
ਇਹ ਪੰਜ ਸੌ ਰੁਪਏ 'ਚ ਤੁਹਾਨੂੰ ਸੂਟ ਮਿਲ ਜਾਣਾ ਜੀ। ਆਹ ਦੇਖੋ ਹਰ ਤਰ੍ਹਾਂ ਦਾ ਕਲਰ ਤੁਹਾਨੂੰ ਇਹ 'ਚ ਮਿਲ ਜਾਣਾ।
ਇਹਦੇ ਚ ਆਹ ਕਲਰ ਲੱਗੇ ਨੇ ਸਾਰੇ। ਠੀਕ ਸਲਵਾਰ ਦੀ ਮੂਰੀ ਵਾਲੇ।
ਉਹ ਕਲਰ ਇਹ 'ਚ ਲੱਗੇ ਹੋਏ ਨੇ, ਆਹ ਸਾਰੇ ਕਲਰ ਇਹ 'ਚ ਲੱਗੇ ਨੇ।
Okay okay.
ਪੰਜ ਸੌ ਰੁਪਏ 'ਚ ਤੁਹਾਨੂੰ ਸੂਟ ਮਿਲ ਜਾਣਾ ਜੀ।
ਆਹ ਆਪਣੀ ਦੁਕਾਨ ਦਾ।
ਆਹ ਦੁਕਾਨ ਬਾਈ ਉਹਨਾਂ ਦੀ। ਤੇ ਆਹ ਸਾਰੇ ਸੂਟ ਤੁਹਾਨੂੰ ਇੱਥੋਂ ਵਧੀਆ ਦੋ ਸੌ, ਢਾਈ ਸੌ, ਤਿੰਨ ਸੌ ਰੁਪਏ ਤੱਕ ਮਿਲ ਜਾਣੇ ਨੇ। ਤੇ ਅੱਗੇ ਚੱਲਦੇ ਹਾਂ ਹੁਣ ਆਪਾਂ, ਇੱਧਰ ਨੂੰ ਚੱਲਦੇ ਹਾਂ ਪਹਿਲਾਂ। ਇੱਧਰ ਬੱਚਿਆਂ ਦੇ ਖਿਡੌਣੇ ਵੀ ਤੁਹਾਨੂੰ ਇਹ ਸੇਲ 'ਚੋਂ ਮਿਲ ਜਾਣੇ ਨੇ ਜੀ। ਇੱਧਰ ਲੇਡੀਜ਼ ਦੇ ਹੋਰ ਸੂਟ ਬਹੁਤ ਵਧੀਆ ਸੌ ਰੁਪਏ 'ਚ ਤੁਹਾਨੂੰ ਮਿਲ ਜਾਣੇ ਜੀ, ਸੌ ਡੇਢ ਸੌ ਰੁਪਏ 'ਚ ਸਾਰੇ। ਲੀਲਨ ਦਾ ਪੰਜ ਮੀਟਰ ਸੂਟ ਤਿੰਨ ਸੌ ਰੁਪਏ 'ਚ ਤੁਹਾਨੂੰ ਆਹ ਮਿਲ ਜਾਣੇ ਨੇ ਜਿਹੜੇ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ। ਤੇ ਅੱਗੇ ਅੱਗੇ ਆਪਣੇ ਬੰਦੇ ਖੜੇ, ਮੰਮੀ ਸੂਟ ਲੈ ਰਹੀ।
ਗਿੱਲਾ ਵੀਰੇ।
ਆਹ ਕੀ ਰੇਟ ਆ ਮੰਮੀ?
ਢਾਈ ਢਾਈ ਸੌ ਦੇ।
ਲਾ ਆ ਦਈਏ ਮਾੜੇ ਜਿਹੇ
ਆਹ ਢਾਈ ਢਾਈ ਸੌ ਰੁਪਏ 'ਚ ਤੁਹਾਨੂੰ ਆਹ ਸੂਟ ਮਿਲ ਜਾਣੇ ਜੀ ਸਾਰੇ। ਆਹ ਦੇਖੋ ਸਿਰਫ ਢਾਈ ਸੌ ਰੁਪਏ 'ਚ ਤੁਹਾਨੂੰ ਪੰਜ ਮੀਟਰ ਸੂਟ ਮਿਲ ਜਾਣਾ ਜੀ ਇਹ। ਤੇ ਹਰ ਤਰ੍ਹਾਂ ਦਾ ਕਲਰ ਪ੍ਰਿੰਟ ਹਰ ਤਰ੍ਹਾਂ ਦਾ। ਤੇ ਅੱਗੇ ਹੋਰ ਚੱਲਦੇ ਹਾਂ, ਬਹੁਤ ਵੱਡੀ ਸੇਲ ਆਈ ਇਹ ਮਲੇਰਕੋਟਲੇ 'ਚ ਜਿਹੜੀ ਐਤਵਾਰ ਨੂੰ ਲੱਗਦੀ ਆ। ਇੱਦਾਂ ਦੇ ਹੋਰ ਸੂਟ ਤੁਹਾਨੂੰ ਦੋ ਸੌ ਢਾਈ ਸੌ ਰੁਪਏ 'ਚ ਦੇਖੋ ਮਿਲ ਜਾਣੇ ਨੇ ਸਾਰੇ, ਹਰ ਤਰ੍ਹਾਂ ਦਾ ਪ੍ਰਿੰਟ ਤੁਹਾਨੂੰ ਮਿਲ ਜਾਣਾ। ਤੇ ਅੱਗੇ ਚੱਲਦੇ ਹਾਂ ਜੀ ਹੁਣ ਆਪਾਂ, ਇੱਧਰ ਉਹ ਲੇਡੀਜ਼ ਦੀਆਂ ਜੁੱਤੀਆਂ ਵਗੈਰਾ ਮਿਲ ਜਾਣੀਆਂ ਨੇ, ਦੋਨੋਂ ਸਾਈਡ ਤੁਹਾਨੂੰ ਦਿਖਾਉਂਦੇ ਜਾਂਦੇ ਆ।
ਆ ਜੁੱਤੀਆਂ ਵਗੈਰਾ ਤੁਹਾਨੂੰ ਇੱਥੇ ਮਿਲ ਜਾਣੀਆਂ, ਜੁੱਤੀਆਂ ਚੱਪਲਾਂ। ਕੀ ਰੇਟ ਆ ਰੁਪਿੰਦਰ ਇਹਨਾਂ ਦਾ?
ਆਹ ਡੇਢ ਸੌ ਨੇ ਸਾਰੀਆਂ, ਉਹ ਸੌ ਆ ਉੱਧਰ।
ਆਹ ਡੇਢ ਸੌ ਵਾਲੀਆਂ ਨੇ।
ਹਾਂ, ਪੰਜਾਬੀ ਜੁੱਤੀ ਡੇਢ ਸੌ ਵਾਲੀ।
ਆਹ ਤੁਹਾਨੂੰ ਡੇਢ ਸੌ ਰੁਪਏ 'ਚ, ਆਹ ਸਿਰਫ ਡੇਢ ਸੌ ਰੁਪਏ 'ਚ ਤੁਹਾਨੂੰ ਇੱਥੋਂ ਮਿਲ ਜਾਣੀ ਹੈ ਜੀ ਇੱਦਾਂ ਦੀ ਜੁੱਤੀ। ਆਹ ਪੰਜਾਬੀ ਜੁੱਤੀ ਆ, ਬੱਚੇ ਵਾਲੀ ਜੁੱਤੀ ਵੀ ਤੁਹਾਨੂੰ ਡੇਢ ਸੌ 'ਚ ਮਿਲ ਜਾਣੀ ਆ। ਆਹ ਵੀ ਡੇਢ ਸੌ ਹੀ, ਆਹ ਵੀ ਡੇਢ ਸੌ ਰੁਪਏ 'ਚ ਤੁਹਾਨੂੰ ਮਿਲ ਜਾਣੀ ਆ। ਦੇਖੋ ਬਹੁਤ ਵਧੀਆ ਕੁਆਲਿਟੀ ਘੁੰਗਰੂ ਵਾਲੀ ਜੁੱਤੀ। ਤੇ ਆਹ ਕਿੰਨੇ ਦੀ ਹੈ ਜੀ? ਆਹ ਸੌ ਸੌ ਰੁਪਏ 'ਚ ਤੁਹਾਨੂੰ ਇੱਥੋਂ ਮਿਲ ਜਾਣੀ ਆ ਜੀ ਲੇਡੀਜ਼ ਦੀਆਂ ਜੁੱਤੀਆਂ। ਇਹ ਪੰਜਾਹ ਰੁਪਏ ਵਾਲੀ, ਤੇ ਆਹ ਪੰਜਾਹ ਰੁਪਏ 'ਚ ਤੁਹਾਨੂੰ ਇੱਥੋਂ ਮਿਲ ਜਾਣੀਆਂ ਨੇ ਜੀ। ਆਹ ਸਾਰੀਆਂ ਬੱਚੇ ਵਾਲੀ, ਆਹ ਵੀ ਤੁਹਾਨੂੰ ਪੰਜਾਹ ਪੰਜਾਹ ਰੁਪਏ 'ਚ ਮਿਲ ਜਾਣੀਆਂ ਨੇ ਸਾਰੀਆਂ। ਮਲੇਰਕੋਟਲੇ 'ਚ ਐਤਵਾਰ ਦੀ ਸੇਲ ਲੱਗੀ ਹੋਈ ਹੈ ਜਿਹੜੀ, ਉਹਦੇ ਵਿੱਚ ਆ ਕੇ ਜੀ। ਤੇ ਆਹ ਪਰ ਭਾਂਡੇ ਵਗੈਰਾ, ਬਰਤਨ ਵਗੈਰਾ ਤੁਹਾਨੂੰ ਮਿਲ ਜਾਣੇ ਨੇ ਘਰੇਲੂ ਵਰਤੋਂ ਲਈ ਸਾਰੇ। ਤੇ ਅੱਗੇ ਫੇਰ ਹੋਰ ਜੁੱਤੀ ਆ ਗਈ ਹੈ ਜੀ, ਇਹ ਵੀ ਸੌ ਡੇਢ ਸੌ ਰੁਪਏ 'ਚ ਤੁਹਾਨੂੰ ਮਿਲ ਜਾਣੀਆਂ ਨੇ ਜੀ। ਇਹ ਵੀ ਡੇਢ ਡੇਢ ਸੌ, ਇਹ ਵੀ ਡੇਢ ਡੇਢ ਸੌ ਰੁਪਏ 'ਚ ਤੁਹਾਨੂੰ ਮਿਲ ਜਾਣੀਆਂ ਨੇ ਜੀ ਸਾਰੀਆਂ। ਤੇ ਆਹ ਦੇਖੋ, ਆਹ ਵੀ ਸੌ ਡੇਢ ਸੌ ਰੁਪਏ 'ਚ ਤੁਹਾਨੂੰ ਮਿਲ ਜਾਣੀਆਂ ਨੇ ਜੀ। ਬਹੁਤ ਵਧੀਆ ਕੁਆਲਿਟੀ ਰੇਟ ਦੇ ਹਿਸਾਬ ਨਾਲ। ਤੇ ਆਹ ਲੇਡੀਜ਼ ਦਾ ਮੇਕਅਪ ਦਾ ਸਮਾਨ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣਾ। ਤੇ ਆਹ ਟੀ ਸ਼ਰਟਾਂ ਵਗੈਰਾ ਆ ਗਈ ਅੱਗੇ, ਜੈਂਟਸ ਵਗੈਰਾ ਜੈਂਟਸ ਵਗੈਰਾ ਦੀਆਂ ਲੋਅਰਾਂ ਟੀ ਸ਼ਰਟਾਂ ਵਗੈਰਾ। ਤੇ ਇੱਧਰ ਫੈਂਸੀ ਚੂੜੇ ਲੇਡੀਜ਼ ਦੇ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣੇ ਨੇ ਜੀ। ਆਹ ਚੂੜੇ ਵਗੈਰਾ ਲੇਡੀਜ਼ ਦੇ ਫੈਂਸੀ। ਤੇ ਆਹ ਅੱਗੇ ਚੂੜਿਆਂ ਦੇ ਹੋਰ ਡਿਜ਼ਾਈਨ ਦੇਖੋ ਜੀ, ਇਹ ਸਾਰੀ ਸੌ ਡੇਢ ਸੌ ਰੁਪਏ 'ਚ ਤੁਹਾਨੂੰ ਮਿਲ ਜਾਣੇ ਨੇ ਚੂੜੇ। ਆਹ ਸੌ ਰੁਪਏ ਵਾਲੇ ਨੇ, ਆਹ ਡੇਢ ਸੌ ਵਾਲੇ ਨੇ। ਤੇ ਆਹ ਬੱਚਿਆਂ ਦੀਆਂ ਚੂੜੀਆਂ ਮਿਲ ਜਾਣੀਆਂ ਨੇ ਜੀ। ਦੇਖੋ ਬੱਚਿਆਂ ਲਈ ਚੂੜੀਆਂ ਹਰ ਕਲਰ, ਮਲਟੀ ਕਲਰ 'ਚ ਵੀ ਮਿਲ ਜਾਣੀਆਂ ਨੇ, ਹਰ ਇੱਕ ਕਲਰ ਮਿਲ ਜਾਣਾ। ਇਹ ਵੀ ਪੰਜਾਹ ਸੌ ਰੁਪਏ 'ਚ ਤੁਹਾਨੂੰ ਮਿਲ ਜਾਣਾ। ਹਾਂਜੀ, ਤੇ ਇੱਧਰ ਆਹ ਦੁਪੱਟੇ ਆ ਗਏ ਜੀ ਅੱਗੇ ਲੇਡੀਜ਼ ਦੇ, ਇਹ ਵੀ ਤੁਹਾਨੂੰ ਸੌ ਡੇਢ ਸੌ ਰੁਪਏ 'ਚ ਮਿਲ ਜਾਣੇ ਨੇ ਇੱਥੋਂ ਦੁਪੱਟੇ। ਬਰਤਨ ਆ ਗਏ, ਇਹ ਵੀ ਤੁਹਾਨੂੰ ਪੰਜਾਹ ਸੱਠ ਸੱਤਰ ਅੱਸੀ ਸੌ ਤੱਕ ਮਿਲ ਜਾਣੇ ਨੇ। ਹਾਂ, ਉਹੀ ਸੌ ਡੇਢ ਸੌ 'ਚ ਅਲੱਗ ਅਲੱਗ ਰੇਟ ਇਹਨਾਂ ਦੇ ਵੀ। ਤੇ ਅੱਗੇ ਉੱਧਰ ਵੀ ਭਾਂਡਿਆਂ ਵਗੈਰਾ ਦੀਆਂ ਹੋਰ ਬਹੁਤ ਦੁਕਾਨਾਂ ਨੇ, ਤੁਹਾਨੂੰ ਮੇਨ ਮੇਨ ਦਿਖਾ ਰਹੇ ਹਾਂ ਸਾਰੀਆਂ। ਇੱਧਰ ਆਹ ਦੁਪੱਟੇ ਆ ਗਏ ਜੀ ਅੱਗੇ ਲੇਡੀਜ਼ ਦੇ ਫੇਰ, ਇਹ ਵੀ ਤੁਹਾਨੂੰ ਸੌ ਡੇਢ ਸੌ ਦੇ ਦੋ ਮਿਲ ਜਾਣੇ ਨੇ ਜੀ। ਸੌ ਦੇ ਦੋ, ਡੇਢ ਸੌ ਦੇ ਦੋ ਦੁਪੱਟੇ ਮਿਲ ਜਾਣੇ ਨੇ ਸਾਰੇ ਇੱਥੋਂ ਸੇਲ 'ਚੋਂ। ਫਿਰ ਅੱਗੇ ਚੱਲਦੇ ਹਾਂ ਜੀ, ਅੱਗੇ ਫੇਰ ਜੈਂਟਸ ਦੀਆਂ ਸ਼ਰਟਾਂ ਵਗੈਰਾ ਆ ਗਈਆਂ, ਲੋਅਰਾਂ ਵਗੈਰਾ ਆ ਗਈਆਂ। ਤੁਹਾਨੂੰ ਮੇਨ ਮੇਨ ਦਿਖਾਉਂਦੇ ਹਾਂ, ਸੇਲ ਤਾਂ ਬਹੁਤ ਵੱਡੀ ਆ ਇਹ। ਇੱਧਰ ਲੇਡੀਜ਼ ਦੇ ਦੁਪੱਟੇ ਆ ਗਏ, ਆਹ ਦੇਖੋ ਆਹ ਸੂਟ ਆ ਗਏ ਲੇਡੀਜ਼ ਦੇ ਬਹੁਤ ਸੋਹਣੇ। ਇਹਦਾ ਕੀ ਰੇਟ ਆ?
ਢਾਈ ਸੌ ਦਾ, ਡੇਢ ਸੌ ਦਾ,
ਢਾਈ ਸੌ ਦਾ ਚਿਕਨ ਦਾ ਪਲਾਜੋ ਸੂਟ।
ਢਾਈ ਸੌ ਦਾ ਪਲਾਜੋ ਸੂਟ।
ਲਾਈਨਿੰਗ।
ਇਹਨਾਂ ਦਾ ਕੀ ਰੇਟ ਆ? ਆ ਵੀ ਸਾਰੇ ਢਾਈ ਸੌ ਵਾਲੇ ਨੇ ਜੀ, ਜਿਹੜਾ ਮਰਜ਼ੀ ਪ੍ਰਿੰਟ।
ਜੇ ਕੱਲਾ ਤਿੰਨ ਮੀਟਰ ਲੈਣਾ ਹੋਵੇ ਚਿਕਨ ਦਾ ਕੱਪੜਾ?
ਆਓ ਦੇਖੋ, ਬਾਈ ਨੇ ਪਲਾਜੋ ਸੂਟ ਦਾ ਕੰਬੀਨੇਸ਼ਨ ਬਣਾ ਕੇ ਰੱਖਿਆ ਹੋਇਆ ਤੇ ਤੁਹਾਨੂੰ ਛਾਵਾਂ 'ਚ ਕਰਕੇ ਦਿਖਾਉਂਦੇ ਆ।
ਸੌ ਰੁਪਏ ਮੀਟਰ।
ਇੱਧਰ ਆਹ ਦੇਖੋ, ਕੰਬੀਨੇਸ਼ਨ ਬਣਾ ਕੇ ਇੱਦਾਂ ਜਿਵੇਂ ਮਰਜ਼ੀ ਤੁਸੀਂ ਲੈ ਸਕਦੇ ਹੋ। ਢਾਈ ਸੌ ਦਾ ਪਲਾਜੋ ਸੂਟ। ਆ ਵੀ ਜਿਹੜੇ ਪ੍ਰਿੰਟ ਦੇਖ ਰਹੇ ਹੋ, ਢਾਈ ਢਾਈ ਸੌ ਰੁਪਏ 'ਚ ਤੁਹਾਨੂੰ ਇੱਥੋਂ ਮਿਲ ਜਾਣਗੇ ਜੀ। ਤੇ ਅੱਗੇ ਚੱਲਦੇ ਹਾਂ। ਆ ਲੇਡੀਜ਼ ਦੇ ਦੁਪੱਟੇ ਇੱਥੇ ਸੌ ਦੇ ਦੋ ਮਿਲ ਜਾਣਗੇ ਵੀ। ਇੱਧਰ ਆ ਸੂਟ ਆ ਗਏ ਲੇਡੀਜ਼ ਦੇ, ਫਿਰ ਦੁਪੱਟੇ ਆ ਗਏ, ਹੋਰ ਪ੍ਰਿੰਟ। ਇਹ ਦੋ ਦੋ ਸੌ ਵਾਲੇ ਆ ਗਏ ਜੀ ਸਾਰੇ। ਦੋ ਸੌ ਰੁਪਏ 'ਚ ਤੁਹਾਨੂੰ ਸੂਟ ਮਿਲ ਜਾਣਾ ਜੀ। ਸਾਰੇ ਪ੍ਰਿੰਟ ਹਰ ਤਰ੍ਹਾਂ ਦਾ ਮਿਲ ਜਾਣਾ ਜੀ, ਜਿੱਦਾਂ ਦਾ ਮਰਜ਼ੀ ਪ੍ਰਿੰਟ ਲੈ ਸਕਦੇ ਹੋ ਤੁਸੀਂ। ਸਿਰਫ ਦੋ ਸੌ ਰੁਪਏ 'ਚ ਤੁਹਾਨੂੰ ਸੂਟ ਮਿਲ ਜਾਣਾ, ਦੁਪੱਟੇ ਮਿਲ ਜਾਣੇ ਨੇ। ਤੇ ਅੱਗੇ ਚੱਲਦੇ ਹਾਂ ਹੁਣ ਆਪਾਂ। ਹੂੰ ਇੱਧਰ ਅੱਗੇ ਬੱਚਿਆਂ ਲਈ ਖੇਡਾਂ ਵੀ ਮਿਲ ਜਾਣੀਆਂ। ਤੁਸੀਂ ਬੱਚਿਆਂ ਨਾਲ ਸੰਡੇ ਸੇਲ ਆਵਾਂਗੇ, ਉਹ ਨਾਰਾਜ਼ ਨਹੀਂ ਹੋਣਗੇ ਬੱਚੇ ਵੀ। ਆਹ ਦੇਖੋ, ਇਹ ਵੀ ਸਸਤੀਆਂ ਮਿਲ ਜਾਣੀਆਂ ਨੇ ਬਹੁਤ ਹੀ, ਤੀਹ ਤੀਹ ਚਾਲੀ ਚਾਲੀ ਰੁਪਏ ਦੀ ਆ। ਤੇ ਅੱਗੇ ਚੱਲਦੇ ਹਾਂ, ਬਹੁਤ ਵੱਡੀ ਸੇਲ ਆਈ ਇਹ। ਅੱਗੇ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਹੋਰ। ਦੋਨੋਂ ਸਾਈਡ ਨੇ, ਆਪਾਂ ਤੁਹਾਨੂੰ ਫਿਲਹਾਲ ਇੱਕ ਸਾਈਡ ਦਿਖਾ ਰਹੇ ਹਾਂ। ਬਾਕੀ ਤੁਸੀਂ ਰੇਟ ਦੇ ਅੰਦਾਜ਼ੇ ਲਾ ਲਿਓ ਆਪਣੇ ਆਪ ਇੱਥੋਂ ਕੁ। ਆਹ ਅੱਗੇ ਦੇਖੋ ਜੀ, ਆਹ ਲੱਕੜ ਦਾ ਬਣਿਆ ਸਮਾਨ, ਇਹ ਵੀ ਤੁਹਾਨੂੰ ਸੰਡੇ ਸੇਲ 'ਚ ਮਿਲ ਜਾਣਾ। ਬਹੁਤ ਵਧੀਆ ਕੁਆਲਿਟੀ, ਘਰ ਦੀ ਸਜਾਵਟ ਦਾ ਸਮਾਨ ਤੁਹਾਨੂੰ ਸਾਰਾ ਬਹੁਤ ਵਧੀਆ ਮਿਲ ਜਾਣਾ।
ਘਰ ਨੂੰ ਸਜਾਓ ਸੋਹਣੇ ਸੋਹਣੇ ਸਮਾਨ ਦੇ ਨਾਲ ਹੈ। ਆਹ ਦੇਖ, ਜਿਹੜਾ ਦੋਧੀ ਦਾ ਕੰਮ ਕਰਦਾ ਉਹਦੇ ਲਈ ਤੋਹਫਾ।
ਹੂੰ ਅੱਛਾ, ਇਹ 'ਚ ਲਾਈਟ ਵੀ ਚੱਲਦੀ ਹੈ ਇਹ 'ਚ।
ਹਾਂ, ਲਾਈਟ ਚੱਲਦੀ ਆ ਇਹਦੇ ਵਿੱਚ।
ਆਹ ਦੇਖੋ ਜੀ, ਸਾਰਾ ਬਹੁਤ ਵਧੀਆ ਸਮਾਨ। ਇੱਧਰ ਅੱਗੇ ਜਾ ਰਹੇ ਹਾਂ ਜੀ, ਹੋਰ ਆਹ ਲੇਡੀਜ਼ ਦੇ ਦੁਪੱਟੇ ਵਗੈਰਾ, ਸੂਟ ਵਗੈਰਾ ਇੱਥੇ ਵੀ ਆ ਗਏ। ਇੱਥੇ ਵੀ ਤੁਹਾਨੂੰ ਸੌ ਡੇਢ ਸੌ 'ਚ ਤੁਹਾਨੂੰ ਮਿਲ ਜਾਣੇ ਆ ਦੁਪੱਟੇ, ਸੂਟ। ਬੱਚਿਆਂ ਦੀ ਆ ਜੁੱਤੀਆਂ ਵਗੈਰਾ ਸਾਰੀਆਂ ਮਿਲ ਜਾਣੀਆਂ ਤੁਹਾਨੂੰ ਬਹੁਤ ਵਧੀਆ ਰੇਟ 'ਤੇ। ਇੱਥੇ ਰੇਟ ਤੁਹਾਨੂੰ ਹੁਣ ਪੰਜਾਹ ਸੌ ਰੁਪਏ 'ਚ ਇੱਥੋਂ ਮਿਲ ਜਾਣੇ ਆ। ਬੱਚਿਆਂ ਦੇ ਸੂਟ ਕੱਪੜੇ ਮਿਲ ਜਾਣੇ ਨੇ, ਆ ਲੇਡੀਜ਼ ਦੇ ਕੁੜਤੇ ਵਗੈਰਾ ਮਿਲ ਜਾਣੇ ਨੇ, ਨਾਈਟ ਸੂਟ ਮਿਲ ਜਾਣੇ ਨੇ। ਇੱਧਰ ਅੱਗੇ ਬੱਚਿਆਂ ਦੇ ਹੋਰ ਕੱਪੜੇ ਆ ਗਏ, ਸੌ ਰੁਪਈਏ 'ਚ ਤੁਹਾਨੂੰ ਮਿਲ ਜਾਣੇ ਨੇ ਇਹ, ਪੰਜਾਹ 'ਚ, ਸੌ 'ਚ। ਇੱਧਰ ਕਰੋਕਰੀ ਆ ਗਈ, ਆ ਭਾਂਡੇ ਮਿਲ ਜਾਣ ਤੁਹਾਨੂੰ, ਜਿੱਦਾਂ ਦੇ ਮਰਜ਼ੀ ਤੁਸੀਂ ਕਰੋਕਰੀ ਲੈ ਸਕਦੇ ਹੋ। ਇਹ ਆ ਕੀ ਰੇਟ ਹੈ ਜੀ ਆਹ ਕੱਪ ਦਾ? ਪੰਜਾਹ ਦਾ। ਪੰਜਾਹ ਰੁਪਏ 'ਚ ਤੁਹਾਨੂੰ ਇੱਦਾਂ ਦਾ ਕੱਪ ਮਿਲ ਜਾਣਾ ਜੀ।
ਆ ਬਲੈਕ ਵਾਲਾ ਇਹ ਵੀ,
ਆ ਬਲੈਕ ਕਲਰ, ਇਹ ਵੀ ਤੁਹਾਨੂੰ ਪੰਜਾਹ ਰੁਪਏ 'ਚ ਕੱਪ ਮਿਲ ਜਾਣਾ। ਉਹ ਕੰਚ ਦੇ ਗਲਾਸ ਵਗੈਰਾ ਬਹੁਤ ਵਧੀਆ ਰੇਟ 'ਤੇ ਤੁਸੀਂ ਤੁਹਾਨੂੰ ਇੱਥੇ ਮਿਲ ਜਾਣੇ ਨੇ।
ਆਹ ਚੀਜ਼ ਕਿੰਨੀ ਸੋਹਣੀ ਹੈ ਨਾ।
ਇਹ ਚੀਜ਼ ਕਿੰਨੀ ਸੋਹਣੀ ਆ ਗਈ। ਹਾਂ, ਕਿੰਨੇ ਦੀ ਹੈ ਇਹ?
ਆਹ ਕਿੰਨੇ ਦੀ ਆ ਵੀਰੇ? ਕਿਹੜੀ ਵੀਰੇ? ਆਹ ਵੀਰੇ।
ਇੱਕ ਸੌ ਅੱਸੀ ਰੁਪਏ ਦੀ।
ਕੰਚ ਆ ਨਾ ਇਹ?
ਇੱਕ ਸੌ ਅੱਸੀ ਰੁਪਏ 'ਚ ਤੁਹਾਨੂੰ ਇੱਦਾਂ ਦੀ ਚੀਜ਼ ਮਿਲ ਜਾਣੀ ਹੈ ਜੀ ਇੱਥੋਂ। ਤੇ ਅੱਗੇ ਚੱਲਦੇ ਹਾਂ, ਹੋਰ ਕਰੋਕਰੀ ਦਿਖਾਉਂਦੇ ਹਾਂ ਤੁਹਾਨੂੰ।
ਅੱਧਾ ਕਿਲੋ ਦੀ ਹੋਊਗੀ ਨਾ ਇਹ?
ਆਹ ਦੇਖੋ ਹੋਰ ਕੱਪ ਵਗੈਰਾ, ਹਰ ਇੱਕ ਚੀਜ਼ ਤੁਹਾਨੂੰ ਇਸ ਸੇਲ 'ਚੋਂ ਮਿਲ ਜਾਣੀ ਆ। ਆਹ ਕੱਪਾਂ ਦੇ ਛੋਟੇ ਸਾਈਜ਼ ਆ ਗਏ, ਕੱਪ ਕੱਪੀਆ ਵਗੈਰਾ ਛੇ ਛੇ ਦੇ ਸੈੱਟ ਆ ਗਏ ਜੀ। ਆਹ ਪੌਣੇ ਆ ਗਏ ਤੁਹਾਨੂੰ ਦਸ ਦਸ ਰੁਪਏ 'ਚ ਇੱਥੇ ਪੌਣੇ ਮਿਲ ਜਾਣੇ ਨੇ। ਆਹ ਰੁਮਾਲਾਂ ਮਿਲ ਜਾਣੀਆਂ ਨੇ ਦਸ ਦਸ ਰੁਪਈਏ 'ਚ ਇੱਥੇ। ਅੱਗੇ ਆ ਲੇਡੀਜ਼ ਦਾ ਸਮਾਨ ਸਾਰਾ ਤੁਹਾਨੂੰ ਬਹੁਤ ਵਧੀਆ ਰੇਟ 'ਤੇ ਇੱਥੇ ਮਿਲ ਜਾਣਾ। ਰੇਟ ਬਾਕੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਜਿੰਨੇ ਕੁ ਉਹਨੇ ਰੇਟ ਦੱਸੇ ਨੇ। ਆਹ ਲੋਅਰਾਂ ਫੇਰ ਸੌ, ਦੋ ਸੌ, ਢਾਈ ਸੌ 'ਚ ਤੁਹਾਨੂੰ ਇੱਥੋਂ ਮਿਲ ਜਾਣੀਆਂ ਨੇ। ਇੱਧਰ ਬੱਚਿਆਂ ਦੇ ਕੱਪੜੇ, ਸਾਰਾ ਕੁਛ, ਹਰ ਇੱਕ ਚੀਜ਼ ਇੱਥੋਂ ਮਿਲ ਜਾਣੀ ਆ ਤੁਹਾਨੂੰ। ਆਹ ਲੋਅਰਾਂ ਹੋਰ ਬਹੁਤ ਅਲੱਗ ਤਰ੍ਹਾਂ ਦੀ ਕੁਆਲਿਟੀ ਮਿਲ ਜਾਣੀ ਆ ਤੁਹਾਨੂੰ ਰੇਟ ਦੇ ਹਿਸਾਬ ਨਾਲ, ਬਹੁਤ ਵਧੀਆ ਕੁਆਲਿਟੀ। ਇੱਧਰ ਫਿਰ ਕਰੋਕਰੀ ਆ ਗਈ, ਬਰਤਨ ਆ ਗਏ ਘਰੇਲੂ ਵਰਤੋਂ ਲਈ, ਮੈਟ ਵਗੈਰਾ ਆ ਗਏ। ਹੁਣ ਤੁਹਾਨੂੰ ਜਲਦੀ ਜਲਦੀ ਦਿਖਾਉਂਦੇ ਆ। ਆਹ ਲੇਡੀਜ਼ ਦੀਆਂ ਡਰੈਸਾਂ ਵਗੈਰਾ ਆ ਗਈਆਂ, ਇਹ ਵੀ ਤੁਹਾਨੂੰ ਸੌ ਦੋ ਸੌ 'ਚ ਇੱਥੋਂ ਮਿਲ ਜਾਣੀਆਂ ਨੇ। ਤੇ ਅੱਗੇ ਚੱਲਦੇ ਹਾਂ ਜੀ ਹੁਣ ਆਪਾਂ। ਇੱਧਰ ਅੱਗੇ ਮਹਿੰਦੀ ਆ ਗਈ, ਆਹ ਰੁਮਾਲਾ ਆ ਗਈ, ਆ ਚੂੜੀਆਂ ਵਗੈਰਾ ਆ ਗਈ। ਇੱਧਰ ਲੇਡੀਜ਼ ਦੀ ਜੁਐਲਰੀ ਆ ਗਈ, ਹਰ ਇੱਕ ਤਰ੍ਹਾਂ ਦੀ ਜੁਐਲਰੀ ਤੁਹਾਨੂੰ ਇੱਥੋਂ ਮਿਲ ਜਾਣੀ ਆ। ਰੇਟ ਉਹੀ ਤੁਹਾਨੂੰ ਪੰਜਾਹ ਸੌ, ਪੰਜਾਹ ਤੋਂ ਸੌ ਦੇ ਵਿੱਚ ਵਿੱਚ ਸਾਰਿਆਂ ਦਾ ਅਲੱਗ-ਅਲੱਗ ਰੇਟ ਤੁਹਾਨੂੰ ਇੱਥੇ ਕੁ ਮਿਲ ਜਾਣਾ। ਅੰਦਾਜ਼ਾ ਤੁਹਾਨੂੰ ਦੇਤਾ ਵੀ ਪੰਜਾਹ ਸੌ ਰੁਪਏ 'ਚ ਤੁਹਾਨੂੰ ਮਿਲ ਜਾਣੀ ਆ। ਇੱਧਰ ਆ ਮਲਟੀ 'ਚ ਆ ਗਈ, ਮਲਟੀ 'ਚ ਦੇਖੋ ਪੰਜਾਹ ਸੌ ਰੁਪਏ 'ਚ ਤੁਹਾਨੂੰ ਇੱਥੋਂ ਬਹੁਤ ਵਧੀਆ ਕੁਆਲਿਟੀ 'ਚ ਮਿਲ ਜਾਣੀ ਆ ਰੇਟ ਦੇ ਹਿਸਾਬ ਨਾਲ। ਹਰ ਤਰ੍ਹਾਂ ਦੀ ਜੁਐਲਰੀ ਤੁਹਾਨੂੰ ਮਿਲ ਜਾਣੀ ਆ। ਇੱਧਰ ਗੋਲਡ ਕਲਰ 'ਚ ਆ ਗਈ, ਇੱਧਰ ਨੈਕਲਸ ਵਗੈਰਾ ਆ ਗਏ, ਇਹ ਵੀ ਤੁਹਾਨੂੰ ਪੰਜਾਹ ਸੌ ਰੁਪਏ 'ਚ ਮਿਲ ਜਾਣੀ ਆ ਜੀ। ਕਰ ਲਈ ਕਰ ਲਈ ਸ਼ਾਪਿੰਗ?
ਪਿੱਛੇ ਮੈਂ ਬਹੁਤ ਚੀਜ਼ਾਂ ਦੇਖ ਦੇਖ ਛੱਡੇ।
ਕੀ ਲੈ ਲਿਆ?
ਉਹ ਲੈ ਲਈ ਡੋਲ ਅੱਸੀ ਰੁਪਏ ਦੀ
ਇਹ ਅੱਜ ਭਾਈ ਇੱਧਰ ਸੇਲ 'ਚ ਅਸੀਂ ਬਲੌਗਰ ਬਲੌਗਰ ਇਕੱਠੇ ਹੋਏ ਹੋਏ ਆ, ਕੋਲੈਬੋਰੇਸ਼ਨ ਹੋਈ ਹੋਈ ਆ, ਕੋਲੈਬੋਰੇਸ਼ਨ।
ਆ ਫੜੀ ਗੁਰਪ੍ਰੀਤ ਮਾੜੀ ਜਿਹੀ।
ਆਹ ਵਲੌਗਰ ਮੂੰਹ ਨਹੀਂ ਦਿਖਾ ਰਿਹਾ, ਇਹ ਕਹਿੰਦਾ ਮੈਂ ਦਿਖਾਉਣਾ ਨਹੀਂ, ਪੈਸੇ ਲਊਂਗਾ ਨਾ ਮੈਂ ਮੂੰਹ ਦਿਖਾਈ ਦੇ। ਸਾਰਿਆਂ ਦੇ ਚੈਨਲ ਆਪੋ ਆਪਣੇ ਚੈਨਲ ਦਾ ਨਾਮ ਬੋਲੀ ਵੀਰੇ ਤੇਰੇ ਵਾਲੇ ਦਾ।
ਅੰਮ੍ਰਿਤ ਗਿੱਲ ਵਲੌਗ,
ਖੜ ਜੋ ਖੜ ਜੋ, ਮੈਂ ਚ ਤੁਹਾਨੂੰ ਸਾਰਿਆਂ ਦੇ ਨਾਂ ਸੁਣਾਉਂਦੇ ਆ। ਬੋਲੀ
ਅੰਮ੍ਰਿਤ ਗਿੱਲ ਵਲੌਗ।
ਚੈਨਲ ਦਾ ਨਾਮ ਬੋਲ ਵੀ ਆਪਣੇ ਦਾ।
ਪਿੰਡਾਂ ਵਾਲੇ ਜਮਾ ਦੇਸੀ, ਮਿਸਟਰ ਐਂਡ ਮਿਸਿਸ ਗਿੱਲ।
ਤੇ ਆਪਣੇ ਚੈਨਲ ਤੇ ਤੁਸੀਂ ਵੀਡੀਓ ਹੀ ਦੇਖ ਰਹੇ ਹੋ, ਦੱਸਣ ਦੀ ਲੋੜ ਨਹੀਂ। ਤੇ ਚਲੋ ਜੀ ਅੱਗੇ ਚੱਲਦੇ ਆ, ਤੁਹਾਨੂੰ ਹੋਰ ਦਿਖਾਉਂਦੇ ਆ। ਸਾਰੇ ਚੈਨਲ ਆਪਣੇ ਹੀ ਨੇ ਜਿਹੜੇ ਤੁਹਾਨੂੰ ਨਾਂ ਦੱਸਿਆ। ਤੇ ਇੱਧਰ ਕੜੀਆਂ ਵਗੈਰਾ ਮਿਲ ਜਾਣੀਆਂ ਤੁਹਾਨੂੰ ਸਾਰੀਆਂ, ਹਰ ਤਰ੍ਹਾਂ ਦਾ ਇੱਧਰ ਬਰਤਨ ਵਗੈਰਾ ਮਿਲ ਜਾਣੇ ਨੇ ਹੋਰ ਹੀ। ਤੇ ਅੱਗੇ ਚੱਲ ਕੇ ਦਿਖਾਉਂਦੇ ਆ ਹੁਣ ਤੁਹਾਨੂੰ। ਆ ਐਨਕ ਲੈ ਲਈ,
ਇਹ ਆਪਾਂ ਆਮ ਬਾਜ਼ਾਰ ਲਈ ਜਿਨ੍ਹਾਂ ਦਾ ਮਤਲਬ ਬਹੁਤ ਹਾਂ ਸੈੱਟ ਸੈੱਟ ਹੋਣੀ ਆ, ਉਹ ਚੀਜ਼ ਲਈ ਆ।
ਇੱਧਰ ਨੂੰ ਕਰੀ ਲੈ ਭਾਈ, ਆ ਐਨਕ ਲੈ ਲਈ
ਠੀਕ ਆ, ਹਾਂ।
ਸੇਲ ਬਣਾਉਣ ਵਾਸਤੇ, ਸੇਲ ਬਣਾਉਣ ਵਾਸਤੇ
ਦਸ ਹਜ਼ਾਰ ਰੁਪਏ ਦੀ, ਦਸ ਦਸ ਹਜ਼ਾਰ ਰੁਪਏ ਦੀ,
ਮੇਰੀ ਗੱਲ ਸੁਣ, ਲਾਸਟ ਦੇਖ, ਅੱਖ ਪੂਰੀ ਖੁੱਲਦੀ ਆ।
ਨਾ, ਸੇਲ ਬਣਾਉਣ ਵਾਸਤੇ ਐਨਕ ਲੈ ਲਈ ਆ।
ਹਾਂ ਦਸ ਹਜ਼ਾਰ ਰੁਪਏ ਦੀ ਐਨਕ ਲੈ ਲਈ ਸੇਲ ਬਣਾਉਣ ਵਾਸਤੇ।
ਹੈ ਸਹੀ ਆ, ਅੱਖ ਪੂਰੀ ਖੁੱਲਦੀ, ਧੁੱਪ ਕੰਨੀ ਕਰਕੇ ਦੇਖ, ਨਹੀਂ ਬਾਜੀ ਚ ਅੱਖ ਨਹੀਂ ਖੁੱਲਦੀ ਹੁੰਦੀ,
ਸੂਰਜ ਕਨੀ ਜਾ, ਸੂਰਜ
ਸੂਰਜ ਕੰਨੀ,
ਉਹੀ ਸਿਉੜੀ
ਕਨੀ ਪਹਿਲਾਂ ਝਾਕ, ਸਿੱਧਾ ਟੱਕ
ਸੂਰਜ ਕੰਨੀ
ਜਿਹੀ ਪਈ ਜਾਂਦੀ ਹੁੰਦੀ ਆ। ਸੂਰਜ ਵੱਲ ਚੈੱਕ ਕਰ। ਫੋਟੋ ਖਿੱਚੇ, ਫੋਟੋ ਵਧੀਆ।
ਆ ਬਲੈਕ ਰੰਗ ਜਿਹਾ ਕਿਹੜਾ ਲੈਣਾ?
ਤੇ ਆਹ ਜਵੈਲਰੀ ਵਗੈਰਾ, ਅੱਗੇ ਜਰਾਬਾਂ ਵਗੈਰਾ, ਆ ਲੇਡੀ ਦੇ ਪਰਸ। ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ ਬਾਕੀ ਹੋਰ ਸਮਾਨ।
ਆ ਗ੍ਰੀਨ ਲੈ ਲੈ।
ਤੇ ਇੱਧਰ ਅੱਗੇ ਆ ਗਈ ਦੁਪੱਟੇ ਵਗੈਰਾ, ਹੋਰ ਲੇਡੀ ਦੇ ਸੂਟ ਉਹੀ ਸੌ ਦੋ ਸੌ ਰੁਪਏ 'ਚ। ਇੱਧਰ ਲੇਡੀ ਦਾ ਸਜਾਵਟ ਦਾ ਸਮਾਨ, ਮੇਕਅਪ ਦਾ ਤੇ ਹੋਰ ਸਜਾਵਟ। ਤੇ ਆ ਪਰਸ ਆ ਗਈ ਅੱਗੇ। ਬਾਕੀ ਤੁਹਾਨੂੰ ਹੁਣ ਮੋਟਾ ਮੋਟਾ ਜਿਹਾ ਦਿਖਾਉਂਦੇ ਆ। ਇਹਦਾ ਕੀ ਰੇਟ ਆ ਵੀਰੇ?
ਦੋ ਸੌ ਢਾਈ ਸੌ ਬਾਈ ਕਹਿੰਦਾ।
ਆ ਪਰਸ ਆ ਗਏ ਲੇਡੀਜ਼ ਦੇ ਦੋ ਸੌ ਢਾਈ ਸੌ ਰੁਪਏ 'ਚ ਤੁਹਾਨੂੰ ਇੱਦਾਂ ਦੇ ਵਧੀਆ ਪਰਸ ਮਿਲ ਜਾਣੇ ਨੇ।
ਲਓ ਜੀ, ਆ ਪਰਸ ਮਿਲ ਜਾਣਗੇ ਤੁਹਾਨੂੰ।
ਆ ਕਿੱਟਾਂ ਵੀ ਤੁਹਾਨੂੰ ਦੋ ਸੌ ਢਾਈ ਸੌ ਰੁਪਏ 'ਚ ਮਿਲ ਜਾਣੀਆਂ। ਇੱਦਾਂ ਦੀਆਂ ਬਾਜ਼ਾਰ 'ਚੋਂ ਬਹੁਤ ਮਹਿੰਗੇ ਰੇਟ 'ਤੇ ਮਿਲਦੀਆਂ ਨੇ ਜੀ ਇਹ। ਦੋ ਸੌ ਢਾਈ ਸੌ ਰੁਪਏ 'ਚ ਤੁਹਾਨੂੰ ਇੱਥੋਂ ਮਿਲ ਜਾਣੀਆਂ ਨੇ ਸੇਲ 'ਚੋਂ, ਸੰਡੇ ਸੇਲ 'ਚੋਂ। ਆ ਪਰਸਾਂ ਦੇ ਡਿਜ਼ਾਈਨ ਦੇਖ ਲਓ ਤੁਸੀਂ, ਇੱਕ ਤੋਂ ਵੱਧ ਕੇ ਇੱਕ ਡਿਜ਼ਾਈਨ ਸਿਰਫ ਦੋ ਸੌ ਢਾਈ ਸੌ ਰੁਪਏ 'ਚ ਤੁਹਾਨੂੰ ਮਿਲ ਜਾਣੇ ਨੇ। ਤੇ ਇੱਧਰ ਥੱਲੇ ਜੁਐਲਰੀ ਆ ਗਈ, ਇਹ ਤੁਹਾਨੂੰ ਆਪਾਂ ਪਹਿਲਾਂ ਹੀ ਦਿਖਾਤਾ। ਤੇ ਅੱਗੇ ਆ ਬੈੱਡ ਸ਼ੀਟਾਂ ਵਗੈਰਾ ਆ ਗਈ ਹੈ ਜੀ, ਇਹ ਵੀ ਤੁਹਾਨੂੰ ਇੱਥੋਂ ਬਹੁਤ ਵਧੀਆ ਰੇਟ 'ਤੇ ਮਿਲ ਜਾਣੇ ਨੇ। ਕੀ ਰੇਟ ਹੈ ਜੀ ਇਹਨਾਂ ਦਾ? ਆਹ ਦੋ ਸੌ ਰੁਪਏ ਜੀ। ਆਹ ਦੋ ਸੌ ਰੁਪਏ 'ਚ ਤੁਹਾਨੂੰ ਇੱਥੋਂ ਮਿਲ ਜਾਣੇ ਜੀ। ਆਹ ਢਾਈ ਸੌ ਵਾਲੀਆਂ ਪਈਆਂ ਨੇ, ਮਤਲਬ ਹਰ ਤਰ੍ਹਾਂ ਦੀ ਤੁਹਾਨੂੰ ਮਿਲ ਜਾਣੀ ਹੈ ਡਬਲ ਬੈੱਡ ਦੀ। ਕਿੰਗ ਸਾਈਜ਼, ਕਿੰਗ ਸਾਈਜ਼ ਆਈ ਆਹ ਢਾਈ ਸੌ ਰੁਪਏ 'ਚ ਤੁਹਾਨੂੰ ਕਿੰਗ ਸਾਈਜ਼ ਮਿਲ ਜਾਣਾ। ਇਹ ਵੀ ਸਾਈਜ਼ ਪੂਰਾ, ਉਹਦਾ ਆਮ ਸਾਈਜ਼ ਆ ਇਹ, ਇਹ ਵੀ ਫੁੱਲ ਸਾਈਜ਼ ਆ। ਆਹ ਕਿੰਗ ਸਾਈਜ਼ ਆ, ਆਹ ਦੋ ਸੌ। ਉਹ ਚਾਦਰਾਂ ਵੀਰੇ, ਬੈੱਡ ਸ਼ੀਟਾਂ ਵਗੈਰਾ ਦੋ ਸੌ ਰੁਪਏ 'ਚ ਤੁਹਾਨੂੰ ਮਿਲ ਜਾਣਾ।
ਇਹ ਕਿੰਨੇ ਦਾ ਜੀ ਕੱਪੜਾ? ਹਾਂ, ਕਿੰਨੇ ਦਾ ਇਹ?
ਵੀਹ ਰੁਪਏ ਦਾ ਇੱਕ ਪਾਉਣਾ ਬੜਾ।
ਮੁੜਦੇ ਦੇਖਦੇ ਆ, ਲੈ ਕੇ ਆਉਣੇ ਆ। ਹਾਂ, ਮੁੜਦੇ ਆਉਣੇ, ਮੁੜਦੇ ਆਉਣੇ ਆ। ਇਹ ਤਾਂ ਛੋਟਾ ਸਾਈਜ਼ ਵੀ ਹੋਊਗਾ, ਵੱਡਾ ਹੋਊ ਇਹ।
ਤੇ ਅੱਗੇ ਉਧਰ ਲੋਅਰਾ ਟੀ-ਸ਼ਰਟ ਵਗੈਰਾ ਆ ਗਈ ਆ।
ਇਹ ਛੋਟਾ ਕਿ ਵੱਡਾ ਸਾਈਜ਼ ਆ?
ਅਸੀਂ ਤਾਂ ਭਾਈ ਉਈਓ ਵੀਡੀਓ ਬਣਾਉਣੇ ਆਏ ਆ। ਆਹ ਬੰਦੇ ਨੇ ਪੈਸੇ ਵਾਲੇ ਤਾਂ ਦੋਏ, ਇਹ ਲੈਂਦੇ ਫਿਰਦੇ ਨੇ ਸਮਾਨ, ਇਕੱਲੇ ਹੀ ਲੈਂਦੇ ਫਿਰਦੇ ਨੇ।
ਹਜੇ ਅਸੀਂ ਕੁਛ ਨਹੀਂ ਲਿਆ,
ਕੁਛ ਤਾਂ ਕੋਈ ਆਹ ਲੁਕੋ ਲਿਆ ਇਹਨਾਂ ਨੇ ਪਿੱਛੇ।
ਕੁਛ ਨਹੀਂ ਹੈਗਾ।
ਪੈਸੇ ਵਾਲੇ ਬੰਦੇ ਤਾਂ ਇਹ ਨੇ, ਇਹ ਕਰਦੇ ਨੇ ਸ਼ਾਪਿੰਗ ਤਾਂ।
ਪਾਣੀ ਵਾਲੀਆਂ ਬੋਤਲਾਂ ਲਈਆਂ ਨੇ ਅਸੀਂ ਤਾਂ।
ਅੱਗੇ ਲੇਡੀਜ਼ ਦੀ ਜੁਐਲਰੀ ਵਗੈਰਾ ਆ ਗਈ ਹੋਰ।
ਆ ਦੱਬੀ, ਆ ਦੱਬੀ ਇਹਦਾ ਮੂਹਰਲਾ ਕੈਮਰਾ।
ਤੇ ਆਹ ਦੇਖੋ ਜੀ, ਸਿਰਫ ਪੰਜਾਹ ਪੰਜਾਹ ਸੌ ਸੌ ਰੁਪਏ 'ਚ ਤੁਹਾਨੂੰ ਮਿਲ ਜਾਣੀ ਹੈ ਜੀ ਇਹ।
ਟਿੱਕਾ ਗੁਰਪ੍ਰੀਤ ਦੇਖ ਲੈ, ਟਿੱਕਾ
ਦੇਖੀ ਮਾੜਾ
ਲੈ, ਟਿੱਕਾ ਦੇਖ ਤੂੰ ਇੱਧਰ
ਇਹ। ਤੇ ਆਹ ਦੇਖੋ ਜੀ, ਆਹ ਕੀ ਕੀ ਰੇਟ ਹੈ ਇਹਨਾਂ ਦਾ?
ਦਿਖਾ ਦੇ ਵੀ ਟਿੱਕਾ ਛੋਟਾ ਨਹੀਂ ਹੈਗਾ, ਸੌ ਰੁਪਏ ਦਾ ਸੈੱਟ ਆ। ਟਿੱਕਾ ਛੋਟਾ ਨਹੀਂ, ਟਿੱਕਾ ਦੇਖੋ ਤੁਸੀਂ।
ਟਿੱਕਾ ਦੇਖੋ ਭਾਈ, ਸੌ ਰੁਪਏ ਦਾ ਸੈੱਟ ਆ ਇਹ, ਸੌ ਰੁਪਏ ਦੇ ਨਾਲ ਆਹ ਵੀ।
ਹਾਂ, ਸੌ ਰੁਪਏ ਦਾ ਸੈੱਟ ਸਾਰਾ ਕੁਛ ਹੈ।
ਆਹ ਦੇਖੋ ਜੀ, ਸੌ ਰੁਪਏ 'ਚ ਤੁਹਾਨੂੰ ਆਹ ਸੈੱਟ ਪੂਰਾ ਮਿਲ ਜਾਣਾ। ਆਹ ਕਲਰ ਕੰਬੀਨੇਸ਼ਨ ਦੇਖ ਸਕਦੇ ਹੋ ਤੁਸੀਂ, ਸਾਰੇ ਕਲਰ ਅਲੱਗ-ਅਲੱਗ ਮਿਲ ਜਾਣੇ ਨੇ।
ਆ ਪਰਸ ਕਿੰਨੇ ਦਾ?
ਸਿਰਫ ਸੌ ਰੁਪਏ 'ਚ ਤੁਹਾਨੂੰ ਆਹ ਜਿਹੜੇ ਦਿਖਾ ਰਹੇ ਨੇ, ਸਿਰਫ ਸੌ ਰੁਪਏ 'ਚ ਮਿਲ ਜਾਣਾ।
ਆ ਛੋਟਾ ਜਿਹਾ ਬੱਚਿਆਂ ਵਾਲਾ ਪਰਸ। ਗੁਰਪ੍ਰੀਤ, ਹਾਏ ਕਿੰਨੀ ਤੇਜ਼ ਹਾਰਨ ਮਾਰਦੇ ਨੇ।
ਆ ਪਰਸ ਵੀ ਬੱਚੇ ਵਾਲੇ ਮਿਲ ਜਾਣੇ ਨੇ।
ਗੁਰਪ੍ਰੀਤ, ਆ ਪਰਸ ਪਤਾ ਕਰੀ।
ਤੇ ਅੱਗੇ ਚੱਲਦੇ ਹਾਂ ਹੁਣ ਆਪਾਂ। ਆਹ ਟੋਪੀਆਂ ਵਗੈਰਾ ਵੀ ਤੁਹਾਨੂੰ ਇੱਥੇ ਮਿਲ ਜਾਣੀਆਂ ਨੇ ਜੀ। ਹੁਣ ਆਪਾਂ ਚੱਲਦੇ ਹਾਂ ਕੱਟ ਪੀਸਾਂ ਵੱਲੀ। ਆਹ ਸੇਲ ਦੇ ਆਉਂਦੇ ਆਉਂਦੇ ਅੱਗੇ ਜਾ ਕੇ ਇਸ ਸਾਈਡ ਨੂੰ ਮੁੜ ਕੇ ਇਸ ਸਾਈਡ ਨੂੰ ਮੁੜ ਮੁੜ ਕੇ ਹੀ ਇੱਧਰ ਕੱਟ ਪੀਸ ਵਗੈਰਾ ਮਿਲ ਜਾਣਗੇ ਤੁਹਾਨੂੰ, ਬਹੁਤ ਸਸਤੇ ਸਸਤੇ ਢੇਰਾਂ ਦੇ ਢੇਰ ਮਿਲ ਜਾਣੇ ਨੇ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਤੇ ਇੱਧਰ ਚੱਲਦੇ ਆ ਜੀ। ਆਹ ਦੇਖੋ, ਆਹ ਕੱਟ ਪੀਸ ਵਗੈਰਾ ਇੱਥੇ ਪਏ ਨੇ।
ਵੀਹ ਰੁਪਏ ਤੀਹ ਰੁਪਏ ਮੀਟਰ, ਉਹੀ ਵੀਹ ਰੁਪਏ ਤੀਹ ਰੁਪਏ ਮੀਟਰ।
ਹੈਂ, ਵੀਹ ਰੁਪਈਏ ਤੀਹ ਰੁਪਈਏ ਮੀਟਰ 'ਚ ਤੁਹਾਨੂੰ ਆਹ ਮਿਲ ਜਾਣਾ ਜੀ।
ਇਹ ਕਿੰਨੇ ਤੀਹ ਆ?
ਤੀਹ ਰੁਪਈਏ ਮੀਟਰ 'ਚ ਇਹ ਤੁਹਾਨੂੰ ਮਿਲ ਜਾਣਾ ਇੱਥੋਂ,
ਉਹ ਤਾਂ ਰੇਟ ਜਾਣਨ ਲੱਗ ਗਏ।
ਹਾਂਜੀ।
ਲੈ ਵੀ ਆ ਤੀਹ ਤੀਹ ਰੁਪਏ ਮੀਟਰ ਆ, ਤੀਹ ਤੀਹ।
ਤੀਹ ਰੁਪਈਏ ਮੀਟਰ ਇਹ ਸਾਰੇ ਹੀ। ਤੇ ਅੱਗੇ ਚੱਲਦੇ ਹਾਂ, ਬਲੈਕ ਅੱਗੇ ਮਿਲ ਜੂ। ਆਹ ਦੇਖੋ, ਆਹ ਇੱਦਾਂ ਦੇ ਪ੍ਰਿੰਟ ਤੁਹਾਨੂੰ ਵੀਹ ਵੀਹ ਤੀਹ ਤੀਹ ਰੁਪਈਏ ਮੀਟਰ 'ਚ ਇੱਥੋਂ ਮਿਲ ਜਾਣਗੇ ਜੀ। ਇੱਧਰ ਵੀ ਬਹੁਤ ਭੰਡਾਰ ਲੱਗੇ ਪਏ ਨੇ, ਢੇਰਾਂ ਦੇ ਢੇਰ। ਆਹ ਵੀ ਤੁਹਾਨੂੰ ਦਸ ਦਸ ਪੰਦਰਾਂ ਪੰਦਰਾਂ ਰੁਪਈਏ ਮੀਟਰ 'ਚ ਮਿਲ ਜਾਣਗੇ। ਆਹ ਦੇਖੋ ਜੀ, ਇੱਦਾਂ ਦੇ। ਆਹ ਕੀ ਕੰਮ ਆਉਂਦਾ ਜਿਹੜਾ ਕੱਪੜਾ,
ਕੁਛ ਵੀ ਸੂਟ ਸਾਟ ਬਣਾਉਣ ਦੇ ਲਾਈਨਿੰਗ ਲਾ ਕੇ, ਹਾਂ।
ਇਹਦੇ ਥੱਲੇ ਲਾਈਨਿੰਗ ਲਾ ਕੇ ਹੈ। ਇਹ ਵੀ ਤੁਹਾਨੂੰ ਇੱਥੋਂ ਪੰਦਰਾਂ ਪੰਦਰਾਂ ਵੀਹ ਵੀਹ ਰੁਪਈਏ ਮੀਟਰ 'ਚ ਮਿਲ ਜਾਣਾ ਜੀ। ਸੌ ਰੁਪਏ ਦਾ ਪੀਸ ਸੀ, ਸੌ ਰੁਪਏ ਦਾ ਪੰਜ ਮੀਟਰ ਪੀਸ ਆਈ ਇਹ, ਪੰਜ ਮੀਟਰ ਦਾ ਪੂਰਾ ਪੀਸ ਆਈ ਸੌ ਰੁਪਏ ਦਾ, ਜਿਹੜਾ ਮਰਜ਼ੀ ਲੈ ਸਕਦੇ ਹੋ ਤੁਸੀਂ। ਵੀਹ ਰੁਪਈਏ ਮੀਟਰ 'ਚ ਤੁਹਾਨੂੰ ਇੱਥੋਂ ਮਿਲ ਜਾਣਾ ਜੀ। ਆਹ ਵੀ ਇੱਧਰ ਪੰਜ ਮੀਟਰ ਦੇ ਪੂਰੇ ਪੀਸ ਸਿਰਫ ਸੌ ਰੁਪਏ ਦਾ ਪੀਸ ਤੁਹਾਨੂੰ ਮਿਲ ਜਾਣਾ, ਪੰਜ ਮੀਟਰ ਦਾ ਪੂਰਾ। ਜਿਵੇਂ ਮਰਜ਼ੀ ਸੂਟ ਵਗੈਰਾ ਬਣਾ ਸਕਦੇ ਹੋ, ਤਿਆਰ ਕਰ ਸਕਦੇ ਹੋ। ਬਾਕੀ ਹੋਰ ਬਹੁਤ ਜ਼ਿਆਦਾ ਕੱਟ ਪੀਸ ਪਏ ਨੇ ਉਰੇ, ਜਿਹੜੇ ਵੀਡੀਓ 'ਚ ਸਾਰੇ ਤੁਹਾਨੂੰ ਦਿਖਾ ਵੀ ਨਹੀਂ ਸਕਦੇ। ਆਹ ਵੀ ਤੁਹਾਨੂੰ ਇੱਥੇ ਦਸ ਦਸ ਪੰਦਰਾਂ ਪੰਦਰਾਂ ਰੁਪਏ ਮੀਟਰ 'ਚ ਮਿਲ ਜਾਣਗੇ ਜੀ, ਜਿੱਦਾਂ ਦਾ ਮਰਜ਼ੀ ਪ੍ਰਿੰਟ, ਹਰ ਤਰ੍ਹਾਂ ਦਾ ਪ੍ਰਿੰਟ ਮਿਲ ਜੂ ਇੱਥੋਂ। ਇਹ ਵੀ ਦਸ ਦਸ ਪੰਦਰਾਂ ਪੰਦਰਾਂ ਰੁਪਏ ਮੀਟਰ 'ਚ ਤੁਹਾਨੂੰ ਮਿਲ ਜਾਣੇ ਨੇ। ਦੇਖੋ ਭੰਡਾਰ ਲੱਗੇ ਪਏ ਨੇ ਢੇਰਾਂ ਦੇ ਢੇਰ। ਤੇ ਅੱਗੇ ਹੋਰ ਵੀ, ਤੇ ਅੱਗੇ ਹੋਰ ਆ ਗਈ ਇੱਦਾਂ ਦੇ।
ਅੱਸੀ ਰੁਪਏ ਮੀਟਰ।
ਆਹ ਅੱਸੀ ਰੁਪਈਏ ਮੀਟਰ ਮਿਲ ਜਾਣਾ ਜੀ, ਇਹ ਪੂਰਾ ਵਧੀਆ ਕੱਪੜਾ, ਇਹ ਅੱਸੀ ਰੁਪਈਏ ਮੀਟਰ 'ਚ ਤੁਹਾਨੂੰ ਮਿਲ ਜਾਣਾ।
ਇਹ ਰਿਓਨ ਜੀ ਚ ਆ ਗਿਆ, ਕਾਟਨ ਆ ਵਧੀਆ। ਅੱਸੀ ਰੁਪਏ ਮੀਟਰ।
ਤੇ ਆਹ ਹੋਰ ਵੀ ਪ੍ਰਿੰਟ ਜਿਵੇਂ ਦਾ ਮਰਜ਼ੀ ਇਸ ਕੱਪੜੇ 'ਚ ਲੈ ਸਕਦੇ ਹੋ, ਸਿਰਫ ਅੱਸੀ ਰੁਪਈਏ ਮੀਟਰ 'ਚ ਤੁਹਾਨੂੰ ਮਿਲ ਜਾਣਾ।
ਆ ਵੀ ਪ੍ਰਿੰਟ ਸੋਹਣਾ ਆ। ਅੱਠ ਪੰਜ ਚਾਲੀ, ਚਾਰ ਸੌ ਦਾ ਸੂਟ।
ਚਾਰ ਸੌ ਦਾ ਇਹ ਕਿੰਨੇ, ਸਾਢੇ ਤਿੰਨ ਮੀਟਰ ਬਣੂ, ਕਿੰਨਾ?
ਹਾਂ, ਚਾਰ ਸੌ ਦਾ ਸੂਟ ਪੈ ਗਿਆ।
ਚਾਰ
ਤੇ ਅੱਗੇ ਚੱਲਦੇ ਆ ਜੀ ਹੋਰ। ਅੱਗੇ ਆ ਲੈਸਾਂ ਵਗੈਰਾ ਆ ਗਈ ਆ ਜੀ, ਅੱਗੇ ਲੈਸਾਂ ਆ ਗਈ ਆ ਜੀ। ਇਹ ਵੀ ਤੁਹਾਨੂੰ ਕੀ ਰੇਟ ਰੂਟ ਆ ਵੀਰੇ ਇਹਨਾਂ ਦਾ? ਜਿਵੇਂ ਆਹ ਪਈ ਆ, ਆਹ ਦਸ ਰੁਪਈਏ,
ਪੰਜ ਰੁਪਏ ਜਿਹੜੀ ਹੈ।
ਆਹ ਦਸ ਰੁਪਈਏ ਮੀਟਰ 'ਚ ਤੁਹਾਨੂੰ ਮਿਲ ਜਾਣੀ ਹੈ। ਨਹੀਂ
ਆਹ ਦਸ ਰੁਪਏ ਮੀਟਰ ਹੈ।
ਇਹ ਸਾਰੀ ਉਹ ਤੁਹਾਨੂੰ ਦਸ ਰੁਪਈਏ ਮੀਟਰ। ਜਿਹੜੀ ਆ ਉਹ ਪਈ ਆ ਉਹ ਕਿੰਨੇ ਰੁਪਈਏ? ਉਧਰ ਵੀਹ ਰੁਪਈਏ ਚਾਲੀ ਰੁਪਈਏ ਮੀਟਰ ਵਾਲੀਆਂ ਪਈਆਂ ਨੇ ਜੀ। ਆਹ ਦਸ ਰੁਪਈਏ ਮੀਟਰ ਵਾਲੀਆਂ ਮਿਲ ਜਾਣੀਆਂ ਨੇ।
ਆਹ ਪੰਜ ਰੁਪਏ ਮੀਟਰ।
ਤੇ ਇੱਧਰ ਆਹ ਪੰਜ ਰੁਪਈਏ ਮੀਟਰ ਵਾਲੀਆਂ ਵੀ ਤੁਹਾਨੂੰ ਦਿਖਾਉਂਦੇ ਆ।
ਕਿੰਨੇ ਮੀਟਰ ਹੁੰਦਾ ਬਾਈ ਇਹ 'ਚ?
ਆ ਪੰਜ ਰੁਪਈਏ ਮੀਟਰ ਵਾਲੀ ਆ ਮਿਲ ਜਾਣੀ ਆ ਤੁਹਾਨੂੰ। ਆ ਸਮੋਸਾ ਲੈਸ ਬਹੁਤ ਚੱਲਦੀ ਤੀ, ਸਿਰਫ ਪੰਜ ਸੌ ਰੁਪਈਏ ਮੀਟਰ 'ਚ ਮਿਲ ਜਾਣੀ ਆ ਤੁਹਾਨੂੰ।
ਲੈ ਤਾਂ ਗਈਆਂ ਇਹ।
ਤੇ ਅੱਗੇ ਆਹ ਦੇਖੋ, ਇਹ ਵੀ ਵੀਹ ਵੀਹ ਪੰਦਰਾਂ ਪੰਦਰਾਂ ਰੁਪਏ ਮੀਟਰ 'ਚ ਤੁਹਾਨੂੰ ਪੂਰਾ ਸੂਟ ਮਿਲ ਜਾਣਾ ਜੀ ਇਹ।
ਅੱਛਾ।
ਤੇ ਆਹ ਕੱਪੜਾ ਦੇਖੋ, ਆਹ ਕੱਪੜਾ ਹੋਆ। ਲਓ ਜੀ, ਬਾਕੀ ਇੱਥੇ ਕੱਟ ਪੀਸ ਵਗੈਰਾ ਤਾਂ ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਣੇ ਨੇ, ਬਹੁਤ ਭੰਡਾਰ ਆ ਇੱਥੇ। ਹਰ ਤਰ੍ਹਾਂ ਦਾ ਤੁਹਾਨੂੰ ਕੱਟ ਪੀਸ, ਹਰ ਕਲਰ, ਹਰ ਸੂਟ ਮਿਲ ਜਾਣਾ ਇੱਥੇ, ਹਰ ਤਰ੍ਹਾਂ ਦਾ ਪ੍ਰਿੰਟ ਮਿਲ ਜਾਣਾ। ਪੰਦਰਾਂ ਵੀਹ ਰੁਪਏ ਮੀਟਰ ਤੋਂ ਤੁਹਾਨੂੰ ਮਿਲ ਜਾਣਾ, ਸੌ ਰੁਪਏ 'ਚ ਪੂਰਾ ਸੂਟ ਮਿਲ ਜਾਣਾ। ਬਾਕੀ ਵੀਡੀਓ 'ਚ ਤੁਸੀਂ ਮੂਹਰੇ ਦੇਖ ਲਿਆ, ਤੇ ਹੁਣ ਜੇ ਆਪਾਂ ਸਾਰੀ ਉਹ ਦਿਖਾਵਾਂਗੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ ਉਹੀ ਚੀਜ਼ ਦੀ। ਬਹੁਤ ਮਤਲਬ ਜ਼ਿਆਦਾ ਇੱਧਰ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਲੰਬੀ ਆ। ਤੇ ਬਾਕੀ ਤੁਸੀਂ ਇੱਥੇ ਇੱਕ ਵਾਰ ਵਿਜ਼ਿਟ ਕਰਕੇ ਦੇਖ ਸਕਦੇ ਹੋ। ਜੇ ਹੁਣ ਆਪਾਂ ਸਾਰਾ ਹੀ ਵੀਡੀਓ ਬਣਾਉਣ ਲੱਗੇ ਤਾਂ ਬਹੁਤ ਜ਼ਿਆਦਾ ਲੰਬੀ ਵੀਡੀਓ ਹੋ ਜਾਣੀ ਆ। ਤੁਹਾਨੂੰ ਮੇਨ ਮੇਨ ਕੁਛ ਹੋਰ ਦਿਖਾ ਦਿੰਦੇ ਆ। ਆਹ ਦੇਖੋ ਸੂਟ ਇੱਦਾਂ ਦਾ ਤੁਹਾਨੂੰ ਇੱਥੋਂ ਮਿਲ ਜਾਣਾ ਪੰਦਰਾਂ ਪੰਦਰਾਂ ਵੀਹ ਵੀਹ ਰੁਪਏ ਮੀਟਰ 'ਚ। ਆਹ ਮਿਲ ਜਾਣਾ ਤੁਹਾਨੂੰ ਦਸ ਦਸ ਪੰਦਰਾਂ ਪੰਦਰਾਂ ਰੁਪਏ ਮੀਟਰ 'ਚ ਸਾਰਾ ਹੀ। ਉਹ ਵਾਈਟ 'ਚ ਮਿਲ ਜਾਣੇ ਨੇ। ਆਹ ਵਾਈਟ ਦਾ ਕੀ ਰੇਟ ਆ?
ਪੰਜਾਹ ਰੁਪਏ ਮੀਟਰ।
ਹੈਂ?
ਪੰਜਾਹ ਰੁਪਏ ਮੀਟਰ।
ਆਹ ਵਾਈਟ ਤੁਹਾਨੂੰ ਪੰਜਾਹ ਰੁਪਏ ਮੀਟਰ 'ਚ ਮਿਲ ਜਾਣਾ। ਤੇ ਬਾਕੀ ਹੋਰ ਬਹੁਤ ਜ਼ਿਆਦਾ ਇੱਥੇ ਵੱਡਾ ਭੰਡਾਰ ਆ ਇੱਧਰ ਕੱਟ ਪੀਸਾ ਵਗੈਰਾ ਦਾ ਹੀ। ਉਹ ਸੇਲ ਤੀ ਬਾਹਰ, ਉਹ ਤੋਂ ਅੰਦਰ ਨੂੰ ਮੁੜ ਕੇ ਆ ਇਹ ਆ ਤੁਸੀਂ ਦੇਖ ਸਕਦੇ ਹੋ, ਢੇਰਾਂ ਦੇ ਢੇਰ ਲੱਗੇ ਪਏ ਨੇ। ਲਓ ਜੀ, ਇਹ ਤੁਹਾਨੂੰ ਅੱਜ ਆਪਾਂ ਦਿਖਾਈ ਆ ਮਲੇਰਕੋਟਲੇ ਦੀ ਸੰਡੇ ਸੇਲ, ਜਿਹੜੀ ਸੰਡੇ ਨੂੰ, ਐਤਵਾਰ ਨੂੰ ਲੱਗਦੀ ਆ। ਮਲੇਰਕੋਟਲੇ ਦੇ ਲੋਹਾ ਬਾਜ਼ਾਰ 'ਚ ਇਹ ਸੇਲ ਲੱਗਦੀ ਆ ਜੀ, ਬਹੁਤ ਵੱਡੀ ਸੇਲ ਆ। ਇਹ ਵੀਡੀਓ 'ਚ ਤਾਂ ਤੁਹਾਨੂੰ ਸਾਰੀ ਦਿਖਾ ਨਹੀਂ ਸਕਦੇ, ਕੁਛ ਕੁਛ ਦਿਖਾਇਆ ਵੀਡੀਓ 'ਚ। ਬਾਕੀ ਰੇਟ ਦਾ ਅੰਦਾਜ਼ਾ ਤੁਹਾਨੂੰ ਤੁਸੀਂ ਲਾ ਸਕਦੇ ਹੋ ਹਰੇਕ ਚੀਜ਼ ਦਾ, ਜਿਹੜੇ ਅਸੀਂ ਰੇਟ ਦੱਸੇ ਨੇ ਵੀਡੀਓ 'ਚ ਉਹ ਹਿਸਾਬ ਨਾਲ। ਤੇ ਬਾਕੀ ਜਿਨ੍ਹਾਂ ਨੇ ਦੇਖਣਾ ਜੀ ਇਹ ਸੇਲ ਸਭ ਤੋਂ ਜ਼ਿਆਦਾ ਬਹੁਤ ਵੱਡੀ ਸੇਲ ਆ, ਜਿਨ੍ਹਾਂ ਨੇ ਦੇਖਣਾ ਉਹ ਇੱਥੇ ਆ ਕੇ ਪਤਾ ਲੱਗ ਸਕਦਾ ਇਹਦੇ ਬਾਰੇ ਜ਼ਿਆਦਾ ਤਾਂ, ਕਿਉਂਕਿ ਜੇ ਹਰ ਚੀਜ਼ ਵੀਡੀਓ 'ਚ ਨਹੀਂ ਦਿਖਾਈ ਜਾ ਸਕਦੀ, ਬਹੁਤ ਜ਼ਿਆਦਾ ਵੱਡੀ ਆ। ਤੇ ਬਾਕੀ ਹੁਣ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਚਲੋ ਜੀ, ਮਿਲਦੇ ਹਾਂ ਹੁਣ ਤੁਹਾਨੂੰ ਅਗਲੀ ਵੀਡੀਓ ਦੇ ਨਾਲ।